ਇੱਕ ਵੀਡੀਓ 'ਚ ਕਹੀ ਜਾਂਦਾ ਉਹ ਅਹ, ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ।
ਰੰਧਾਵਾ ਸਾਹਿਬ, ਓ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ, ਤੁਹਾਡੇ ਨਾਲ ਵਾਅਦਾ ਹੈ। ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਹੁਣ
ਕਹਿੰਦਾ ਤੁਸੀਂ ਤਾਂ ਸੱਤਰ ਸੱਤਰ ਟੱਪੇ ਫਿਰਦੇ ਹੋ, ਮੈਂ ਛਿਆਲੀ ਸੰਤਾਲੀ ਦੇ ਹੀ ਹਾਂ ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ।
ਤੁਸੀਂ ਤਾਂ ਪੂਰੀ ਕਰੀ ਬੈਠੇ ਹੋ ਕਿ ਨੇੜੇ ਤੇੜੇ ਹੋ, ਸੱਤਰਾਂ ਸੱਤਰਾਂ ਦੇ ਆ, ਮੈਂ ਛਿਆਲੀਆਂ ਦਾ।
ਸੋ ਇਹ ਇਹ ਨੈਗੇਟਿਵਿਟੀ ਹੈ। ਇਹ ਤਾਂ ਚਾਹੁੰਦੇ ਨੇ ਆ ਮੇਰੇ ਸਾਹਮਣੇ ਹਟੇ, ਮੈਂ ਆਵਾਂ ਅੱਗੇ। ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ, ਚਾਹੇ ਦਾਦਾ ਜੀ ਹੈ ਚਾਹੇ ਪਿਤਾ ਜੀ ਹੈ, ਕੋਈ ਬਿਮਾਰੀ ਹੋ ਗਈ ਤਾਂ ਉਹ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ, ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿਹੜੀ ਦੋ ਵਿੱਘੇ ਜ਼ਮੀਨ ਹੈ, ਜਿਹੜੀ ਕਿੱਲਾ ਜ਼ਮੀਨ ਹੈ, ਉਹ ਵਿਕ ਜੂਗੀ, ਇਲਾਜ ਮਹਿੰਗਾ ਹੈ। ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਹੈ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗਏ ਮੇਰਾ ਸੰਸਕਾਰ ਕਰ ਦਿਓ, ਮੰਜਿਆਂ ਨਾਲ ਜੁੜ ਗਏ, ਮਤਲਬ ਪੈਸੇ ਹੈ ਨਹੀਂ ਪਰਿਵਾਰ ਕੋਲੇ, ਜੇ ਲੈ ਕੇ ਜਾਣਗੇ ਹਸਪਤਾਲ 'ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ, ਨਾਲ ਸਾਰਾ ਟੱਬਰ ਜਾਊਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀ, ਬਲਵੀਰ ਸਿੰਘ, ਕਿ ਨਾਲ ਉਹ ਕਰਜ਼ਾ ਦੇ ਜਾਂਦਾ, ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ। ਸੋ ਹੁਣ ਉਹ ਪਾਸਟ ਹੋ ਗਿਆ, ਹੁਣ ਉਹ ਗੱਲਾਂ ਭੁੱਲ ਜਾਓ। ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦੇ ਨਾਲ। ਇਹਦੇ ਵਿੱਚ ਸਾਰੀਆਂ ਹੀ ਬਿਮਾਰੀਆਂ ਇਹਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਦੇ ਆਪਾਂ, ਚਾਹੇ ਕਿਡਨੀ ਨਾਲ ਰਿਲੇਟਡ ਹੈ ਕੋਈ, ਡਾਇਲਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜ ਕੱਲ ਸਾਡੇ ਕੋਲ ਡਿਮਾਂਡ ਡਾਇਲਸਿਸ ਮਸ਼ੀਨਾਂ ਦੀ ਆ ਰਹੀ ਹੈ, ਕਿਡਨੀ ਟ੍ਰਾਂਸਪਲਾਂਟ ਵੀ ਇਹਦੇ ਵਿੱਚ ਸ਼ਾਮਲ ਹੈ, ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ, ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ ਹੈ, ਉਹਦਾ ਵੀ ਇਲਾਜ ਇਹਦੇ ਵਿੱਚ ਸੰਮਤ ਹੈ। ਤੇ
ਨਵੀਂ ਕਰਨ ਲੱਗੇ ਨੇ ਸ਼ੁਰੂ ਕਿ ਆ ਜਿਹੜਾ ਕਹਿੰਦੇ ਕਿ ਜਿਹੜਾ ਨਾ ਨਵਾਂ ਕੀਤਾ ਦੁੱਧ ਯੁੱਧ ਨਸ਼ਿਆਂ ਵਿਰੁੱਧ, ਤੇ ਮੈਂ ਕੇਜਰੀਵਾਲ ਨੂੰ ਕਹਿਣਾ ਕਿ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਇਹਦੀ ਤੇ ਸ਼ਰਾਬ ਛਡਾ ਦੇ।
कि स्टेट एजेंसियों का इस्तेमाल कर रही है पंजाब सरकार। कौन? पंजाब सरकार स्टेट एजेंसियों का अपने इस्तेमाल ज्यादा कर रही है।
कौन कह रही है?
बीजेपी।
यही यही आंसर है।
ਸੁਖਬੀਰ ਬਾਦਲ ਨੂੰ ਡਰਾ ਲਓ, ਇਹਦੇ ਪਰਚਾ ਕਰੋ। ਮੈਂ ਕਿਹਾ ਕਰ ਲਾਂ। ਵੱਡੇ ਬਾਦਲ ਸਾਹਿਬ ਨਾ ਝੁਕੇ ਐ, ਨਾ ਮੈਂ ਮੈਂ ਝੁਕਣਾ। ਜਿੰਨਾ ਕਰਨਾ ਹੁਣ ਮੌਕਾ ਤੇਰੇ ਕੋਲ, ਤਾਕਤ ਤੱਕ ਕਰ ਲਾ। ਮੈਨੂੰ ਤਾਂ ਮੇਰਾ ਕੁਝ ਵਿਗੜਨਾ ਨਹੀਂ, ਤੇਰਾ ਦੁਖਦਾ, ਤੇਰਾ ਕੀ ਹੋਊਗਾ?
ਆ ਚੁਟਕਲੇ ਸੁਣਾਉਣ ਵਾਲੇ ਹੀ ਮਰਵਾਉਂਦੇ ਐ। ਤੁਸੀਂ ਦੇਖ ਲਓ, ਯੂਕਰੇਨ ਬਾਰੇ ਪਤਾ ਸਾਰੇ ਯੂਕਰੇਨ 'ਚ ਕੀ ਹੋ ਰਿਹਾ? ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ। ਲੋਕਾਂ ਇੰਨੇ ਹਸਾ ਹਸਾ ਕੇ ਉਹਨੂੰ ਪ੍ਰਧਾਨ ਮੰਤਰੀ ਬਣਾਤਾ ਤੇ ਸਾਰਿਆਂ ਨੂੰ ਮਰਵਾਤਾ। ਇੱਥੇ ਹੀ ਭਗਵੰਤ ਮਾਨ ਦੇਖ ਲਓ।
ਉਹ ਕਰ ਲੋ ਤਰੱਕੀਆਂ ਮਾੜੀਆਂ ਮੋਟਿਆਂ ਅੱਧੇ।
ਉਹ ਕੁੜੀ ਨੇ ਪੁੱਛਿਆ, ਬੇਬੇ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ, ਹੋਰ ਕਿਹਨੂੰ ਪਾਉਣੀ ਹੈ? ਝਾੜੂ ਵਾਲਿਆਂ ਨੂੰ ਪਾਈ, ਤੇਰਾ ਮਾਮਾ ਹਜ਼ਾਰ ਰੁਪਏ ਲੈ ਕੇ ਆਇਆ ਕਰੂਗਾ ਮਹੀਨੇ ਦਾ। ਹੁਣ ਚਾਰ ਸਾਲ ਹੋ ਗਿਆ ਮਾਮੇ ਨੂੰ ਉਡੀਕਦੇ, ਮਾਮਾ ਮੁੜ ਕੇ ਆਇਆ ਹੀ ਨਹੀਂ। ਜਿਹੜਾ ਮਾਵਾਂ ਭੈਣਾਂ ਨਾਲ ਵੀ ਧੋਖਾ ਕਰ ਗਿਆ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਹੈ?
ਜੇ ਸਕੀਮ ਦੇਣੀ ਹੈ, ਪੈਸੇ ਹੈਗੇ ਨੇ, ਨੀਅਤ ਚੰਗੀ ਹੈ, ਤਾਂ ਫਿਰ ਸਾਰਿਆਂ ਨੂੰ ਦੇ ਦਿਓ। ਫਿਰ ਤੁਸੀਂ ਐ ਨਾ ਛੱਡੋ ਕਿ ਆ ਯਾਰ ਹੈ, ਆ ਉਹ ਹੈ। ਤੇ ਉਹਦੇ ਚ ਸਰਕਾਰੀ ਮੁਲਾਜ਼ਮ ਵੀ ਇਹਦੇ ਵਿੱਚ, ਇਸ ਸਕੀਮ ਦੇ ਵਿੱਚ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ।
ਅੱਜ ਵੀਅਰਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਮੂਸੇ ਵਾਲਾ ਮਾਰਿਆ, ਨੰਗਲ ਅੰਬੀਆਂ ਮਾਰਿਆ।
ਚੰਗੇ ਡਾਕਟਰ ਤੋਂ ਦਿਮਾਗ ਦਾ ਇਲਾਜ ਕਰਾਉਣਾ, ਵੱਧ ਘੱਟ ਬੋਲਿਆ ਜਾਂਦਾ, ਫਿਰ ਐਫ ਆਈ ਆਰ ਹੋਣ ਤੱਕ ਗੱਲ ਜਾਂਦੀ।
ਪੰਜਾਬੀਆਂ ਨੂੰ ਬੋਲਦਾ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ। ਆਪਣੀ ਖੇਤਰੀ ਪਾਰਟੀ, ਜਿਹਨੇ ਸਦਾ ਤੁਹਾਡੀ ਲੜਾਈ ਲੜੀ ਹੈ, ਜਿਹਨੇ ਹਰ ਧਰਮ ਦਾ ਸਤਿਕਾਰ ਕੀਤਾ ਹੈ, ਭਾਈਚਾਰਕ ਸਾਂਝ ਰੱਖੀ ਹੈ, ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ, ਪਿਆਰ ਨਾਲ ਰਹਿਣ, ਤਾਂ ਹੀ ਪੰਜਾਬ ਤਰੱਕੀ ਕਰੂਗਾ।
ਸਤਾਈ ਤੱਕ ਤੁਸੀਂ ਪ੍ਰਧਾਨ ਰਹੋਗੇ? ਚਲੋ ਇਹ ਤਾਂ ਦੱਸ।
ਹਾਂਜੀ।
ਸਤਾਈ ਤੱਕ।
ਸਤਾਈ ਕੀ?
ਇਲੈਕਸ਼ਨ ਤੱਕ, ਸਤਾਈ ਦੇ ਇਲੈਕਸ਼ਨ।
ਦੇਖੋ ਗੱਲ ਇਹ ਰਤਨ, ਟਾਈਮ ਹੋ ਗਿਆ ਪੰਜ ਚੁਤਾਲੀ ਹੁਣ ਤੱਕ ਮੈਂ ਅੱਜ ਪੰਜ ਚੁਤਾਲੀ, ਪੰਜ ਪੰਤਾਲੀ ਹੋ ਗਏ, ਪੰਜ ਛਿਆਲੀ ਤੇ ਤਾਂ ਸਾਹ ਆਵੇ ਨਾ ਆਵੇ ਤੇ ਪ੍ਰਧਾਨਗੀ ਦਾ ਤਾਂ ਪਤਾ ਹੀ ਨਹੀਂ।
ਤੁਹਾਡੀ ਪ੍ਰਧਾਨਗੀ ਹੇਠ ਲੜਿਆ ਜਾਊ। ਹੂੰ ਹੂੰ